ਹਾਂਜੀ, ਕੀ ਹਾਲ ਚਾਲ ਜੀ? ਉਮੀਦ ਹੈ ਠੀਕ ਠਾਕ ਹੋਵੋਗੇ। ਆਜੋ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਆ। ਠੀਕ ਆ ਚੋਬਰੋ, ਫਿਲਹਾਲ ਸ਼ਾਮ ਦਾ ਸਮਾਂ ਤੇ ਵਲੌਗ ਸਟਾਰਟ ਕਰਨ ਨੂੰ ਕੀਤਾ ਦਿਲ ਆਪਣਾ, ਤੇ ਫਿਰ ਆਪਾਂ ਵਲੌਗ ਸਟਾਰਟ ਵੀ ਕਰਤਾ। ਠੀਕ ਆ ਚੋਬਰੋ, ਤੇ ਬਾਕੀ ਆ ਆਪਣੇ ਪਿੰਜਰੇ ਆ ਕਬੂਤਰਾਂ ਵਾਲੇ ਤੇ ਆ ਕਬੂਤਰਾਂ ਵਾਲਾ ਖੁੱਡਾ ਜੀ। ਠੀਕ ਆ ਚੋਬਰੋ, ਤੇ ਬਸ ਕਰਦੇ ਆ ਵਲੌਗ ਸਟਾਰਟ। ਫਿਲਹਾਲ ਹੁਣ ਕਬੂਤਰ ਉਡਾ ਕੇ ਬਹਿੰਦੇ ਆ ਜੀ, ਅੱਜ ਠੰਡਾ ਮੌਸਮ ਹੈ, ਪੰਗੇ ਲਈਏ ਕੁਝ ਨਾ ਕੁਝ। ਤੇ ਨੈਕਸਟ ਵਲੌਗ ਦੇ ਵਿੱਚ ਯਾਰ ਆਪਾਂ ਖੁੱਡਾ ਲਿਪਾਂਗੇ ਸਾਰਾ। ਠੀਕ ਹੈ ਚੋਬਰੋ, ਮੀਂਹ ਪੈਣ ਦੇ ਕਾਰਨ ਸਾਰਾ ਹੀ ਖੁਰ ਗਿਆ ਯਾਰ, ਮਿੱਟੀ ਮੁੱਟੀ ਲਾਈ ਸੀ ਤੇ ਬਾਅਦ ਚ ਮੰਮੀ ਨੇ ਗੋਹਾ ਲਾਇਆ ਸੀ ਇਹਦੇ ਤੇ, ਲਿਪਿਆ ਸੀ ਗੋਹੇ ਨਾਲ ਯਾਨੀ ਕਿ, ਤੇ ਉਹ ਰਹਿ ਗਿਆ ਤੇ ਜਿਹੜੀ ਆਪਾਂ ਮਿਹਨਤ ਕੀਤੀ ਸੀ ਉਹ ਸਾਰੀ ਪਾਣੀ ਚ ਰੁੜ ਗਈ। ਠੀਕ ਹੈ ਚੋਬਰੋ, ਕਿਉਂਕਿ ਯਾਰ ਮੀਂਹ ਪੈਣ ਦੇ ਕਾਰਨ ਉਹ ਮਿੱਟੀ ਗਈ ਝੜ। ਤੇ ਫਿਲਹਾਲ ਆਪਾਂ ਕੱਲ ਨੂੰ ਲਾਵਾਂਗੇ ਆਹ ਹੀ ਕੀ ਕਹਿੰਦੇ ਗੋਹਾ। ਠੀਕ ਹੈ ਚੋਬਰੋ, ਤੇ ਫਿਲਹਾਲ ਯਾਰ ਕਬੂਤਰ ਉਡਾਉਣੇ ਆ ਬਈ, ਜੀ ਕਰਦਾ ਅੱਜ ਕਬੂਤਰ ਉਡਾਉਣ ਦਾ, ਕਬੂਤਰ ਉਡਾਉਣੇ ਆ। ਠੀਕ ਹੈ ਚੋਬਰੋ, ਬੱਚਾ ਉਡਾਵਾਂਗੇ ਤੇ ਇੱਕ ਕਬੂਤਰ ਨੂੰ ਸਰ ਵੀ ਕਰਨਾ, ਠੀਕ ਹੈ, ਉਹ ਵੀ ਕਰਾਂਗੇ ਜੀ। ਯਾਰ ਖੁੱਡੇ ਦੇ ਅੰਦਰ ਆ ਗਈ ਸਲਾਬ, ਪਰ ਕਿਉਂਕਿ ਮੀਂਹ ਪੈਣ ਦੇ ਕਾਰਨ ਉਹਦੇ ਵਿੱਚੋਂ ਸਿੱਧਾ ਪਾਣੀ ਆਇਆ ਤੇ ਖੁੱਡਾ ਹੋਇਆ ਪਿਆ ਗਿੱਲਾ ਆ। ਤੇ ਵੇਖੋ ਯਾਰ ਜੇ ਸੁੱਕਦਾ ਤਾਂ ਠੀਕ ਆ, ਨਹੀਂ ਤਾਂ ਇਹਦੇ ਤੇ ਮਿੱਟੀ ਪਾ ਦਾਂਗੇ। ਸਟਾਕ ਆਪਣੇ ਕੋਲੇ ਭਰਿਆ ਪਿਆ ਮਿੱਟੀ ਦਾ ਗੱਟਾ ਯਾਨੀ ਕਿ ਚੋਬਰੋ। ਤੇ ਜੀ ਅੱਜ ਉਡਾਈਏ ਜੀ, ਨਹੀਂ ਹਟਦੇ ਚੋਬਰਾ ਜੀ, ਉਡਾ ਕੇ ਰਹਿਣਗੇ ਕਬੂਤਰ ਤਾਂ। ਪਾਣੀ ਵਾਲਾ ਕੱਢੀਏ ਸਿਸਟਮ ਬਾਹਰ ਪਹਿਲਾਂ ਤਾਂ, ਫਿਰ ਪੱਠੇ ਵੀ ਵੱਢਣੇ ਆ ਜੀ, ਜਾ ਤਾਂ ਲਈਏ। ਇੱਕ ਜੀ ਕਰਦਾ ਉਡਾ ਦਈਏ, ਇੱਕ ਜੀ ਕਰਦਾ ਰਹਿਣ ਦਈਏ, ਠੀਕ ਹੈ, ਪਰ ਉਡਾਵਾਂਗੇ, ਕੁਝ ਨਹੀਂ ਹੁੰਦਾ, ਵੇਖੀ ਜਾ ਸਹੀ, ਜੋ ਬੋਲੇ ਸੋ ਨਿਹਾਲ। ਠੀਕ ਹੈ ਚੋਬਰੋ, ਵਾਹਿਗੁਰੂ ਦਾ ਨਾਮ ਲੈ ਕੇ ਜੀ ਕੱਢ ਦਈਏ ਦੋ ਬਾਹਰ, ਦੋ ਕਿਉਂ ਤਿੰਨ ਛੱਡਾਂਗੇ, ਦੋ ਹੀ ਛੱਡੀਏ ਕਿ ਤਿੰਨ? ਤਿੰਨ ਛੱਡਦੇ ਆ ਜੀ। ਆਹ ਲਈਏ ਅੱਜ ਇੱਟ ਇੱਥੇ ਕਿਤੇ ਉਹ ਨਾ ਹੋਵੇ ਬਿੱਲੀ ਕੰਮ ਕਰ ਜੇ। ਤੇ ਇੱਕ ਤਾਂ ਹੀ ਵੜ ਜੀਏ ਖੁੱਡੇ ਦੇ ਅੰਦਰ। ਆਹ ਉਡਾਈਏ ਜੀ ਬੱਚਾ, ਇਹ ਹੋ ਗਿਆ ਸਰ ਜੀ ਮੇਰੇ ਖਿਆਲ ਚ, ਸਰ ਕੀ ਪੂਛਾਂ ਪੂਛਾਂ ਜੀਆਂ ਤਾਂ ਵਧੀਆ ਕੱਢੀ ਖੜਾ। ਇੱਕ ਇਹਨੂੰ ਉਡਾਉਣੇ ਆ ਜੀ, ਪਹਿਲਾਂ ਹੀ ਉਡਾ ਕੇ ਵੇਹਨੇ ਆ। ਲਓ ਵੀ ਚੋਬਰੋ ਜੀ, ਹੁਣ ਉਡਾਉਣ ਲੱਗੇ ਆ ਜੀ। ਲਓ ਜੀ ਛੱਡਤਾ, ਜਾਂਦਾ ਨਹੀਂ ਖੇਡਦਾ ਮੁੰਡਾ ਐ। ਹੁਣ ਉਹ ਗੇੜਿਆਂ ਤੇ ਕਿਤੇ ਆਉਣਾ ਹੋਵੇ ਵੀ ਮੈਂ ਤਾਂ ਬੇਰੀ ਤੇ ਬਹਿਣਾ, ਐਂ ਕਰ ਜਾਂਦੇ ਹੁੰਦੇ ਕਈ ਵਾਰੀ ਇਹ। ਠੀਕ ਹੈ ਚੋਬਰੋ, ਤੇ ਇੱਕ ਹੋਰ ਛੱਡੀ। ਲਓ ਜੀ ਛੱਡੀਏ ਕਬੂਤਰ ਚੋਬਰੋ, ਇੱਕ ਛੱਡਤਾ, ਦੂਜਾ ਫਿਰ ਇੱਕ ਕੱਲਾ ਸੋਹਣਾ ਉੱਡਦਾ ਨਹੀਂ ਮਤਲਬ ਕੱਲਾ ਉੱਡਦਾ ਸੋਹਣਾ ਨਹੀਂ ਲੱਗਦਾ, ਤੇ ਦੂਜਾ ਛੱਡਤਾ ਆਪਾਂ। ਇਹ ਤਾਂ ਮੇਰੇ ਖਿਆਲ ਚ ਬੇਰੀ ਤੇ ਬੈਠੂ, ਉਤਲਾ ਵੀ ਠੱਪੇ ਮਾਰ ਕੇ ਆ ਗਿਆ ਨੀਵੇਂ ਉਹਨੂੰ ਵੇਖ ਕੇ। ਤੇ ਇਹ ਮੇਰੇ ਖਿਆਲ ਚ ਯਾਰ ਇੱਧਰ ਨੂੰ ਹੀ ਹੋ ਗਿਆ ਗਾਇਬ ਜਿਹਾ, ਕਿੱਧਰ ਗਿਆ ਪਤਾ ਹੀ ਨਹੀਂ ਲੱਗਦਾ ਪਿਆ। ਹੈਗਾ ਤਾਂ ਇੱਥੇ ਹੀ ਆ, ਪਰ ਪਤਾ ਨਹੀਂ ਕਿੱਧਰ ਗਿਆ ਸਾਲਾ। ਬਹਿ ਬੂਹ ਤਾਂ ਨਹੀਂ ਗਿਆ ਕੋਠੇ ਦੇ ਪਰਲੇ ਪਾਸੇ। ਜੁੜੇ ਪਏ ਆ ਵਿਚਾਰੇ ਯਾਰ। ਹੁਣ ਇਹਨਾਂ ਨੂੰ ਰੈਗੂਲਰ ਉਡਾਵਾਂਗੇ ਆਪਾਂ। ਰੈਗੂਲਰ ਜਿਹੜੀ ਵੀ ਚੀਜ਼ ਕਰੀਏ, ਨਵੀਂ ਚੀਜ਼ ਕਰਦੇ ਆ, ਰੈਗੂਲਰ ਕਰਨ ਦਾ ਸੋਚਦੇ ਆ, ਪਰ ਰੈਗੂਲਰ ਹੁੰਦੀ ਨਹੀਂ ਆਪਣੇ ਤੋਂ ਕੋਈ ਵੀ ਕੰਮ ਕਰ। ਹਰੇਕ ਕੰਮ ਮੈਂ ਸਟਾਰਟ ਕਰਕੇ ਦੇਖ ਲਿਆ, ਕੋਈ ਨਹੀਂ ਕੰਮ ਰੈਗੂਲਰ ਹੋਇਆ। ਠੀਕ ਹੈ ਚੋਬਰੋ, ਮੇਰੇ ਤੋਂ ਅੱਜ ਤੱਕ ਕੋਈ ਵੀ ਕੰਮ ਹੈ। ਤੇ ਬਾਕੀ ਆ ਰਲ ਗਏ ਦੋਨੇ ਕਬੂਤਰ ਆ ਰਹੇ ਜੀ। ਆ ਵੇਖੇ ਹੋਣੇ ਤੁਹਾਨੂੰ, ਆ ਜਾਂਦਾ ਇੱਕ ਤਾਂ।
ਤੇ ਲਓ ਵੀ ਚੋਬਰੋ, ਫੋਨ ਦੀ ਬੈਟਰੀ ਹੋ ਗਈ ਲੋ, ਤੇ ਕੇਰਾਂ ਫੋਨ ਫਾਨ ਚਾਰਜ ਕਰ ਲਈਏ ਤੇ ਫਿਰ ਤੁਹਾਡੇ ਅੱਗੇ ਪੇਸ਼ਕਸ਼ ਹੁੰਨੇ ਆ ਜੀ, ਦੁਬਾਰਾ ਫੇਰ ਆਉਣੇ ਆ YouTube ਤੇ। ਇੱਕ ਨਾ ਕਬੂਤਰਾਂ ਤੇ ਨਿਗਾਹ ਮਾਰ ਲਈਏ ਕਿਤੇ, ਭੈਣ ਚੋ ਵਾਹਵਾ ਦਿਨਾਂ ਬਾਅਦ ਛੱਡੇ ਆ ਤੇ ਕਰਨਾ ਭੁੱਲ ਗਏ। ਹੁਣ ਕਿਤੇ ਐ ਪਿੰਡ ਵੱਲ ਨੂੰ ਹੀ ਨਿਕਲੇ ਆਣ। ਆ ਰਿਹਾ, ਆ ਰਿਹਾ ਫਿਰਦੇ ਜੀ ਆ ਆਪਣੇ ਬੈਕ ਸਾਈਡ ਉਹ ਜਾਂਦੇ ਜੀ। ਤੇ ਬਾਕੀ ਛਤਰੀ ਦਾ ਕਰੀਏ ਜੀ ਇੰਤਜ਼ਾਮ, ਕਿਤੇ ਨਾ ਕਿਤੇ ਛਤਰੀ ਲਾਈਏ ਆਪਣੀ ਜਿਹੜੀ ਉਹ ਰੱਖੀ ਪਈ ਆ। ਪਹਿਲਾਂ ਤਾਂ ਲੱਗੀ ਸੀ ਇੱਥੇ, ਇੱਥੋਂ ਮੈਂ ਦਿੱਤੀ ਪੱਟ ਕਿਉਂਕਿ ਆ ਨਿਕਲਿਆ ਨਹੀਂ, ਵਾਸ ਫੁੱਲ ਗਿਆ ਇਹਦੇ ਅੰਦਰ, ਤੇ ਐਵੇਂ ਹੀ ਲਾਉਣੀ ਪੈਣੀ ਆ ਇਹ, ਜਾਂ ਇਹਦੇ ਖੁੱਡੇ ਦੇ ਉੱਤੇ ਲਾਉਣੇ ਆ ਜੀ ਇੱਥੇ ਕੋਈ ਜੁਗਾੜਮੈਂਟ ਕਰਕੇ। ਬਾਕੀ ਕਰਦੇ ਆ ਜੁਗਾੜ, ਵੇਹਨੇ ਕੀ ਬਣਦਾ। ਲਓ ਜੀ, ਕੱਲ ਆਪਾਂ ਇੱਥੇ ਲਾਇਆ ਸੀ ਸੀਮਿੰਟ ਤੇ ਉਹ ਸੀਮਿੰਟ ਚੈੱਕ ਕਰਨ ਆਏ ਆ, ਕਿਉਂਕਿ ਮੀਂਹ ਪੈਣ ਦੇ ਕਾਰਨ ਵਾਟਰ ਇਨ ਦਾ ਹੋਮ, ਛੱਤ ਤੋਂ ਥੱਲੇ ਹੀ ਜਾਂਦਾ ਜੀ ਪਾਣੀ। ਠੀਕ ਆ ਚੋਬਰੋ, ਤੇ ਥੋੜੀ ਛੱਤ 'ਚ ਲੀਕਿੰਗ ਆ ਗਈ ਸੀਗੀ ਤਾਂ ਕਰਕੇ। ਤੇ ਬਾਕੀ ਛਤਰੀ ਛੁਤਰੀ ਵੀ ਕਰਦੇ ਆ ਸੈੱਟ ਜੀ। ਇੱਥੇ ਹੁੰਦਾ ਸੀ ਜੀ ਆਪਣਾ ਪੁਰਾਣਾ ਸੈਟਅਪ, ਸੈਟਅਪ ਹੋ ਗਿਆ ਖਤਮ, ਬਿਮਾਰੀ ਪੈ ਗਈ ਸੀ ਇੱਥੇ ਕਬੂਤਰਾਂ ਨੂੰ, ਤਾਂ ਕਰਕੇ ਖੁੱਡਾ ਛੋਟਾ ਸੀ ਤੇ ਵੱਡਾ ਖੁੱਡਾ ਪਾਉਣ ਦੀ ਇੱਥੇ ਪਰਮਿਸ਼ਨ ਨਹੀਂ ਮਿਲੀ ਆਪਾਂ ਨੂੰ ਘਰ ਤੋਂ, ਤੇ ਫਿਰ ਵੱਡਾ ਖੁੱਡਾ ਆਪਾਂ ਪਾ ਲਿਆ ਥੱਲੇ ਜੀ। ਠੀਕ ਆ ਚੋਬਰੋ। ਲਓ ਜੀ, ਹੁਣ ਹੋ ਗਈ ਸ਼ਾਮ ਤੇ ਹੁਣ ਪਾ ਦਈਏ ਕਬੂਤਰਾਂ ਨੂੰ ਪਾਣੀ ਤੇ ਦਾਣੇ। ਠੀਕ ਆ ਚੋਬਰੋ, ਯਾਰ ਹੁਣ ਨੂੰ ਤਾਂ ਵਿਹਲੇ ਹੋ ਜਾਣਾ ਸੀਗਾ। ਆਪਣੇ ਪੱਠੇ ਕੁਤਰਨ ਵਾਲੀ ਮਸ਼ੀਨ ਨੇ ਹੀ ਬੜਾ ਲਹੂ ਪੀਤਾ ਯਾਰ, ਅੱਧਾ ਘੰਟਾ ਖਾ ਗਈ, ਘੰਟਾ ਖਾ ਗਈ, ਅੱਧੇ ਤੋਂ ਵੀ ਜ਼ਿਆਦਾ। ਤੇ ਪੱਠਿਆਂ ਦੀ ਪੰਡ ਸੀ ਅੱਧੀ, ਉਹ ਭੈਣ ਚੋਂ ਜੋ ਕੁਤਰਦਾ, ਸੌਰੀ ਯਾਰ, ਅੱਜ ਕੱਲ੍ਹ ਆਪਣੇ ਮੂੰਹ ਚੋਂ ਗਾਲਾਂ ਹੀ ਬਾਹਲੀਆਂ ਨਿਕਲਣ ਲੱਗ ਗਈਆਂ। ਠੀਕ ਹੈ ਚੋਬਰੋ, ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ ਵੈਸੇ, ਆਪਣੇ ਮੂੰਹ ਚੋਂ ਨਿਕਲ ਜਾਂਦੀ ਧੱਕੇ ਨਾਲ। ਵੀ ਉਹ ਪੱਠੇ ਕੁਤਰਦੇ ਸੀਗੇ ਤੇ ਉਹ ਜਦੋਂ ਮੈਂ ਰੁੱਗ ਲਾਇਆ ਕਰਾਂ ਕੁੜੀ ਹੋਵੇ ਤਾਂ ਪਟਾ ਲੈ ਜਾ ਕਰੇ। ਠੀਕ ਹੈ ਚੋਬਰੋ, ਮੋਟਰ ਰੱਖੀ ਆ ਤੇ ਉਹ ਗਿੱਲਾ ਹੋ ਗਿਆ ਸੀ ਪਟਾ, ਘੰਟ ਕੁੜੀ ਆ ਘੰਟਾ ਮੱਥਾ ਮਾਰਿਆ, ਮਸਾਂ ਕੁਤਰੇ ਯਾਰ, ਫਾਹੇ ਨੂੰ ਜਾਨ ਟੰਗੀ ਗਈ ਸੀ। ਤੇ ਫਿਲਹਾਲ ਹੁਣ ਪਾਉਣੇ ਕਬੂਤਰਾਂ ਨੂੰ ਦਾਣੇ ਆ ਤੇ ਪਾਣੀ, ਤੇ ਪਾਣੀ ਆਪਾਂ ਬਾਹਰ ਕੱਢ ਕੇ ਰੱਖਿਆ ਹੋਇਆ ਸੀ, ਐਕਸਚੇਂਜ ਕਰ ਦਈਏ। ਤੇ ਮੁੜ ਕੇ ਜਾਣਾ ਯਾਰ ਆਪਾਂ ਪਿੰਡ ਆਪਣੇ ਬਾਈ ਕੋਲੇ, ਦਵਿੰਦਰ ਕੋਲੇ, ਉਹਦੇ ਤੋਂ ਯਾਰ ਕਬੂਤਰੀ ਲਿਆਉਣੀ ਆ ਬੱਚੇ ਕਢਾਉਣ ਨੂੰ ਚੱਕ ਕੇ। ਬਰਡੀ ਕਬੂਤਰੀ ਆ ਚਿੱਟੀ ਖੱਟੀ ਕਾਲੀ ਦੀ। ਠੀਕ ਹੈ ਚੋਬਰੋ, ਤੇ ਉਹ ਇੱਥੋਂ ਦੀ ਲੰਘਿਆ ਸੀਗਾ ਖੇਤ ਵੱਲ ਨੂੰ, ਉਹਨੂੰ ਮੈਂ ਪੁੱਛਿਆ ਯਾਰ ਮੈਂ ਕਬੂਤਰ ਵੀ ਕਬੂਤਰੀ ਕਬਾਤਰੀ ਬੈਠੀ ਤੇਰੇ ਕੋਲੇ? ਉਹ ਕਹਿੰਦਾ ਯਾਰ ਆਪਣੇ ਕੋਲੇ ਇੱਕ ਕਬੂਤਰੀ ਬੈਠੀ ਆ, ਪਰ ਉਹਦਾ ਪੱਲਾ ਟੁੱਟਿਆ ਹੋਇਆ, ਤੇ ਤੂੰ ਬੱਚੇ ਕਢਾਉਣ ਨੂੰ ਲੈ ਆ। ਤੇ ਮੈਂ ਚੱਲ ਕੋਈ ਨਹੀਂ ਲੈ ਜਾਂਦਾ ਯਾਰ, ਆਪਾਂ ਬੱਚੇ ਹੀ ਕਢਾਉਣੇ ਆ। ਠੀਕ ਆ ਚੋਬਰੋ, ਤੇ ਬਾਕੀ ਉੱਥੇ ਜਾ ਕੇ ਦੇਖਾਂਗੇ ਕਬੂਤਰੀ ਕਿਵੇਂ ਆ। ਤੇ ਜੇ ਯਾਰ ਉਹਨਾਂ ਨੂੰ ਪੁੱਛਾਂਗੇ ਪਿੰਜਰਾ ਤੇਰਾ ਛਤਰੀ ਵਾਲਾ ਵਿਹਲਾ ਹੈਗਾ ਕਿ ਹੈ ਨਹੀਂ। ਜੇ ਵਿਹਲਾ ਹੋਇਆ ਤੇ ਬੱਚੇ ਯਾਰ, ਬੱਚੇ ਕੀ ਜੋੜੀਆਂ ਲਾਵਾਂਗੇ ਉਹਦੇ ਦੇ ਵਿੱਚ ਵੀ, ਨਾਲ ਧੁੱਪ ਧੁੱਪ ਲਵਾਵਾਂਗੇ ਕਬੂਤਰਾਂ ਨੂੰ ਜਿਹੜੇ ਖੁੱਡੇ 'ਚ ਆ, ਕਦੇ ਬਾਹਰ ਨਹੀਂ ਕੱਢੇ। ਠੀਕ ਹੈ ਚੋਬਰੋ, ਤੇ ਫਿਲਹਾਲ ਦਾਣੇ ਦੂਣੇ ਪਾ ਦਈਏ ਯਾਰ, ਫਿਰ ਕਰਦਾ ਮੈਂ। ਇੱਕ ਤਾਂ ਨਾ ਪੁੱਠੇ ਉਦੋਂ ਘੰਟਾ ਹੋ ਗਿਆ, ਮਤਲਬ ਸਾਹ ਚੜਿਆ ਪਿਆ ਤੇ ਪਾਣੀ ਪੂਣੀ ਪੀਤਾ ਨਹੀਂ, ਉਵੇਂ ਤੁਰੇ ਫਿਰਦੇ ਆ ਅੰਦਰੋਂ। ਪਹਿਲਾਂ ਦਾਣੇ ਦੂਣੇ ਪਾ ਦਈਏ ਯਾਰ, ਨਿਬੇੜ ਦਈਏ ਕੰਮ ਸਾਰਾ। ਲਓ ਜੀ, ਕਹਿੰਦੇ ਪਹੁੰਚ ਚੁੱਕੇ ਆ ਜੀ ਦਵਿੰਦਰ ਕੋਲ ਜੀ। ਉਸਤਾਦ ਜੀ, ਸਤਿ ਸ੍ਰੀ ਅਕਾਲ ਜੀ। ਬਾਈ ਫਰੈਂਡਸ ਕੋ ਸਤਿ ਸ੍ਰੀ ਅਕਾਲ ਬੋਲ ਦੋ।
ਹਾਏ।
ਹੋਰ ਚੋਬਰੋ, ਕੀ ਕਰੀ ਜਾਂਦੇ ਹੋ?
ਬਸ ਜਾਨਵਰ ਛੱਡੇ ਸੀਗੇ।
ਕਿੰਨੇ? ਤਿੰਨ ਆਹ ਹੀ
ਹੁਣੇ ਆਏ ਸੀਗੇ।
ਐਸ ਵਾਲੀ
ਬਾਹਰ ਮੈਂ ਦਾਣਾ ਦੂਣਾ ਖਾ ਲੈਣਗੇ।
ਖੁੱਲੇ ਹੀ ਛੱਡਦਾ ਹੁੰਦਾ।
ਹਾਂ।
ਠੀਕ। ਲਓ ਜੀ, ਚੋਪਰ ਦੇਣ ਲੱਗੇ ਆਪਾਂ ਨੂੰ ਕਬੂਤਰੀ ਜੀ। ਕਿਹੜੀ ਦਿੰਨੇ ਹੋ ਜੀ ਉਸਤਾਦ ਜੀ?
ਕਬੂਤਰ ਦਿੰਨੇ ਆ ਸੜੇ।
ਲਓ ਜੀ, ਲਿਆਓ ਕੱਢ ਕੇ ਸੱਪ ਖੁੱਡੇ ਚੋਂ ਕੋਈ ਨਵਾਂ ਆਇਆ ਜੀ। ਚੋਬਰ ਨੇ ਵੀ ਬੱਚੇ ਕਢਾਉਣੇ ਆ ਜੀ।
ਠੰਡ ਕਿਹੜੇ ਪਾਸੋਂ ਦਿੱਤੀ ਹੁੰਦੀ ਸੀ ਤਾਂ ਹੀ ਆ।
ਉਹ ਇਧਰਲੇ ਪਾਸੇ ਸੀ ਆ ਰਹੀ। ਦੱਸੋ ਜੀ ਕਮੈਂਟ ਕਰਕੇ ਕਿਵੇਂ ਦੀ ਕਬੂਤਰੀ ਹੈ। ਬਾਕੀ ਘਰੇ ਹੀ ਆ ਕੇ ਕਰਾਵਾਂਗੇ ਸ਼ੌਂਕ ਜੀ। ਚੋਬਰ ਨੇ ਦੇਤੀ ਜੀ ਗਿਫਟ ਜੀ। ਲਓ ਜੀ, ਕਬੂਤਰ ਆਪਾਂ ਲੈ ਆਂਦਾ, ਕਬੂਤਰੀ ਘਰੇ ਜੀ। ਬਰਥਡੇ ਕਬੂਤਰੀ ਹੈ ਜੀ, ਚੈੱਕ ਕਰ ਲਓ ਚੋਬਰੋ, ਦੱਸਿਓ ਕਿਵੇਂ ਆ। ਬਾਕੀ ਤੜਕੇ ਵਿਖਾਵਾਂਗੇ, ਠੀਕ ਹੈ ਚੋਬਰੋ, ਚੰਗੀ ਤਰ੍ਹਾਂ। ਤੇ ਬਸ ਇੰਨਾ ਹੀ ਸੀਗਾ, ਕਬੂਤਰੀ ਲਿਆਂਦੀ, ਕਬੂਤਰੀ ਨੂੰ ਤਾੜ ਦਈਏ ਤੇ ਬਾਕੀ ਆਪਣੇ ਕਬੂਤਰ ਛਤਰੀ ਤੇ ਆਣ ਕੇ ਬਹਿ ਗਏ, ਉਹਨਾਂ ਨੂੰ ਵੀ ਤਾੜ ਦਈਏ। ਇਹਨੂੰ ਛੱਡ ਦਈਏ ਖੁੱਡੇ ਦੇ ਅੰਦਰ ਜੀ। ਉਹਦੇ ਬੱਚੇ ਕਢਾਉਣ ਵਾਸਤੇ ਲਿਆਂਦੀ ਹੈ ਤੇ ਮੁੜ ਕੇ ਕਹਿੰਦਾ ਵਾਪਸ ਕਰ ਜੀ। ਬੱਚੇ ਕਢਾ ਕੇ ਆਪਾਂ ਬਾਕੀ ਵੇਖੋ ਵਾਪਸ ਕਰਾਂਗੇ ਕਿ ਨਾ ਕਰਾਂਗੇ, ਉਹ ਤਾਂ ਆਪਣਾ ਮੂਡ ਤੇ ਹੈ ਜੀ। ਤੇ ਲਓ ਜੀ, ਮੇਰੇ ਖਿਆਲ 'ਚ ਜੀ ਬਲੈਕ ਕੇ ਗੁੜਕੂ ਆ ਜੀ ਪਹਿਲਾਂ ਇਹਦੇ ਤੇ 100%। ਚੱਲ ਪੁੱਤ ਬਾਹਰ ਚੱਲ। ਲਓ ਜੀ, welcome ਕਰਤਾ ਜੀ ਇਹਦਾ ਨਵੇਂ ਖੁੱਡੇ ਦੇ ਅੰਦਰ ਬਿੱਟ ਦੇ ਨਾਲ। ਲਓ ਜੀ, ਖੱਟੀਆਂ ਅੱਖਾਂ ਨਾਲ ਲੱਗ ਗਿਆ ਗੁੜਕਣ ਜੀ।